ਉਹਦਾ ਹੀ ਹੈ ਤੇਰੇ ਬੇਲੀ ਦਾ ਹੀ ਕਮਲ ਦਾ।
ਕਮਲ, ਆ ਫੋਨ ਨਾ ਲਾਈ। ਮੈਂ ਕਿਹਾ ਗਾਣੇ ਗਾਣੇ ਤੂੰ ਚਲਾਈ ਸੀ, ਹੁਣ ਨਾ ਚਲਾਈ, ਬਣਾ ਲੈਂਦੇ ਵੀਡੀਓ ਮਾਮਾ। ਇੰਟਰਵਿਊ ਫੇਰ ਕਰਾਂਗੇ, ਕਬੂਤਰਾਂ ਦਾ ਬਣਾ ਕੇ ਲੈ ਜੀ ਅੱਜ ਅੱਧਾ ਕੰਮ ਨਿਬੜ ਜੂ ਆਪਣਾ। ਆਏ ਤਾਂ ਹੈਗੀ ਆ। ਆ ਜੋੜਾ ਬਹੁਤ ਚੰਗਾ ਬਾਈ, ਆ ਚਿੱਟੀਆਂ ਅੱਖਾਂ ਵਾਲਾ। ਕਿਹੜੇ ਕਬੂਤਰ ਆ ਬਾਈ ਇਹ?
ਇਹ ਕਬੂਤਰ ਆਪਣੇ ਕੋਲੇ ਕੋਰਲੇ ਮੇਰੇ ਕੋਲੇ ਬਣ ਗਏ ਸੀਗੇ, ਉਹ ਲਾਲ ਤੋਂ ਲੈ ਗਿਆ ਸੀ।
ਅੱਛਾ। ਅੱਛਾ।
ਇੱਕ ਸਾਡੇ ਨਾ ਤੱਕ ਬਾਜੀ ਤੇ ਕਬੂਤਰ ਰਹਿ ਗਿਆ ਸੀ।
ਹਾਂ।
ਉਹ ਚਿੱਟੀਆਂ ਅੱਖਾਂ ਦਾ ਸੀ ਸੀ ਉਹ ਇਹਨਾਂ ਵਾਲਾ ਹਜ਼ਾਰ ਵਾਲੇ ਕਬੂਤਰਾਂ ਦਾ ਸੀ।
ਅੱਛਾ।
ਪੱਲਾ ਰੰਗਾ ਸੀ ਉਹਦਾ, ਇੱਕ ਕਬੂਤਰੀ ਰਹਿ ਗਈ ਜਿੱਤੇ ਉਹਨਾਂ ਵੀ ਗਾਹਾਂ ਵਧੀ ਗਏ।
ਠੀਕ ਆ। ਠੀਕ ਆ। ਬਾਹਲਾ ਚੰਗਾ।
ਇੱਕ।